ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਇੱਕ ਜਿਹੜੀ ਵੀਡੀਓ ਆ ਗਈ, ਉਹ ਫੁੱਲ ਵੀਡੀਓ ਵਾਚ ਕਰਿਆ ਕਰੋ ਤਾਂ ਕਿ ਤੁਹਾਡਾ ਕੋਈ ਵੀ ਡਿਜ਼ਾਈਨ ਆ ਜਿਹੜਾ ਉਹ ਮਿਸ ਨਾ ਹੋਵੇ। ਅੱਜ ਵਾਲੇ ਸੂਟ ਨੇ ਜਿਹੜੇ ਉਹ ਆਪਣੇ Pusmina ਦੇ ਉੱਪਰ ਰਹਿਣਗੇ, ਪਿਓਰ Pusmina ਦੇ ਉੱਪਰ ਰਹਿਣਗੇ। ਇਹ ਵਾਲੇ ਸੂਟ ਨੇ ਜਿਹੜੇ ਵਿੱਚ masleen ਦੁਪੱਟੇ ਨਾਲ ਰਹਿਣਗੇ, ਵਿੱਚ ਚਲੂਨ ਦੁਪੱਟੇ ਨਾਲ ਰਹਿਣਗੇ। ਡਿਜੀਟਲ ਇਹਨਾਂ ਦਾ ਪ੍ਰਿੰਟ ਆਏਗਾ। ਇਹ ਵਾਲਾ ਸੂਟ ਆ ਜਿਹੜਾ ਗ੍ਰੇ ਕਲਰ ਦਾ ਸੂਟ ਆ। ਇਹ ਵਾਲਾ ਇਹਦੇ ਵਿੱਚ ਐਦਾਂ ਹੀ ਪ੍ਰਿੰਟ ਬਣਿਆ ਹੋਇਆ, ਐਦਾਂ ਲੱਗੂਗਾ ਜਿਵੇਂ ਨਾ ਫੁੱਲ ਉੱਪਰ ਹੀ ਰੱਖੇ ਹੁੰਦੇ ਆ। ਇੰਨੀ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਕੀਤੀ ਹੋਈ, ਬਹੁਤ ਜ਼ਿਆਦਾ ਸੋਹਣੀ। ਇਹ ਵਾਲਾ ਫਰੰਟ ਦੇ ਉੱਪਰ ਆਏਗਾ, ਇਹ ਵਾਲਾ ਜਿਹੜਾ ਇਹ ਬੈਕ ਦੇ ਉੱਪਰ ਆਏਗਾ। ਫਰੰਟ ਬੈਕ ਇਹਨਾਂ ਦੇ ਦੋਨੋਂ ਸੇਮ ਨੇ। ਇਹ ਵਾਲੀ ਆ ਜਿਹੜੀ ਇਹ ਬਾਟਮ ਤੇ ਆਏਗਾ। ਆਹ ਵਾਲਾ ਜਿਹੜਾ ਇਹ ਛੋਟਾ ਫਲਾਵਰ ਹੈ ਦਿੱਤਾ ਹੋਇਆ, ਇਹ ਵਾਲਾ ਨਾ ਬਾਜੂ ਤੇ ਆਏਗਾ। ਗ੍ਰੇ ਸ਼ੇਡ ਦਾ ਸੂਟ ਰਹੇਗਾ। ਇਹ ਵਾਲੀ ਆਜੋ, ਇੱਦਾਂ ਦੇਖੋ, ਇਹ ਵਾਲਾ ਜਿਹੜਾ ਇਹ ਗਲੇ ਦੇ ਉੱਪਰ ਆਏਗਾ, ਇਹ ਵਾਲਾ ਜਿਹੜਾ ਇਹ ਗਲੇ ਦੇ ਉੱਪਰ ਆਏਗਾ। ਇਹ ਫਰੰਟ ਆ ਤੇ ਇਹ ਬੈਕ ਆ। ਜਿਹੜੀ ਇਹਦੇ ਨਾਲ ਬਾਟਮ ਰੱਖੀ ਹੋਈ ਆ, ਉਹ ਵਾਲੀ ਸੇਮ ਕੱਪੜੇ ਦੀ ਰਹੇਗੀ। ਉਹ ਵਾਲੀ, ਇਹ ਵਾਲੀ ਆ ਜਿਹੜੀ ਇਹ ਪਲੇਨ ਬਾਟਮ ਲੱਗੀ ਹੋਈ ਹੈ ਇਹਦੇ ਨਾਲ। ਜਿਹੜਾ ਇਹਦਾ ਦੁਪੱਟਾ ਗਾ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਗਾ। ਇੱਦਾਂ ਇਹਦਾ ਦੁਪੱਟਾ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲਾ ਇਹਦਾ ਦੁਪੱਟਾ ਗਾ। ਜਿਹੜਾ ਇਹਦਾ ਪ੍ਰਾਈਸ ਆ ਸੂਟ ਦਾ, ਉਹ ਸਿਰਫ ਅਠਾਰਾਂ ਸੌ ਰੁਪਏ ਪ੍ਰਾਈਸ ਰਹੇਗਾ। ਪ੍ਰਾਈਸ ਆ ਜਿਹੜਾ ਇਹਦਾ ਅਠਾਰਾਂ ਸੌ ਰੁਪਏ ਰਹੇਗਾ। ਉਸ ਤੋਂ ਬਾਅਦ ਨੈਕਸਟ ਕਲਰ ਆ ਜਾਂਦਾ। ਇਹਨਾਂ ਦੇ ਸਾਰਿਆਂ ਦੇ ਡਿਜ਼ਾਈਨ ਨੇ ਜਿਹੜੇ ਉਹ ਸਾਰਿਆਂ ਦੇ ਹੀ ਅਲੱਗ-ਅਲੱਗ ਰਹਿਣਗੇ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ, ਉਹ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਮੈਸੇਜ ਆ ਜਿਹੜਾ ਉਹ ਕਰ ਸਕਦੇ ਹੋ। ਇਹ ਵਾਲਾ ਆ ਜਾਂਦਾ ਬਲੂ ਕਲਰ ਦਾ। ਇੱਦਾਂ ਤੁਸੀਂ ਦੇਖ ਸਕਦੇ ਹੋ, ਇੰਨੀ ਕੁ ਜ਼ਿਆਦਾ ਪ੍ਰਿੰਟਿੰਗ ਇਹਦੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਆ। ਇਹ ਵਾਲੀ ਇਹਦੀ ਬੈਕ ਆ ਜਾਏਗੀ। ਫਰੰਟ ਬੈਕ ਦੋਨੋਂ ਸੇਮ ਨੇ ਜੀ। ਇਹਦੀ ਬਾਟਮ ਦੇ ਵਿੱਚ ਵੀ ਪ੍ਰਿੰਟ ਆਏਗਾ। ਆਹ ਦੇਖੋ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਇਹ ਵਾਲੀ ਹੈ ਜਿਹੜੀ ਇਹਦੇ ਵਿੱਚ ਨਿੱਕੀ ਨਿੱਕੀ ਬੂਟੀ ਬਣੀ ਹੋਈ ਆ। ਬਲੂ ਕਲਰ ਦੀ ਹੀ ਇਹਦੇ ਨਾਲ ਬਾਟਮ ਆਏਗੀ ਪਸ਼ਮੀਨੇ ਦੀ।
ਆਹ ਵਾਲਾ ਇਹਦੇ ਨਾਲ ਦੁਪੱਟਾ ਆਏਗਾ, ਡਿਜੀਟਲ ਪ੍ਰਿੰਟ। ਪ੍ਰਾਈਸ ਆ ਜਿਹੜਾ ਉਹ ਸੇਮ ਆਏਗਾ ਜੀ। ਇਹ ਵਾਲਾ ਜਿਹੜਾ ਦੁਪੱਟਾ ਆਏਗਾ, ਆਹ ਵਾਲਾ ਬਲੂ ਕਲਰ ਦਾ ਸੂਟ ਰਹੇਗਾ। ਪ੍ਰਾਈਸ ਜਿਹੜਾ ਉਹ ਸੇਮ ਰਹੇਗਾ ਜੀ, ਅਠਾਰਾਂ ਸੌ ਰੁਪਏ ਪ੍ਰਾਈਸ ਰਹੇਗਾ। ਨੈਕਸਟ ਕਲਰ ਆ ਜਿਹੜਾ ਉਹ ਆਪਣਾ ਆ ਜਾਂਦਾ ਮਰਜੈਂਟਾ ਸ਼ੇਡ ਤੇ। ਇਹਨਾਂ ਸੂਟਾਂ ਦੇ ਡਿਜ਼ਾਈਨ ਨੇ ਜਿਹੜੇ ਸਾਰਿਆਂ ਦੇ ਅਲੱਗ-ਅਲੱਗ ਡਿਜ਼ਾਈਨ ਹੋਣਗੇ। ਆਹ ਦੇਖੋ, ਇਹ ਵਾਲਾ ਸੂਟ ਆ ਜਿਹੜਾ ਮਰਜੈਂਟਾ ਸ਼ੇਡ ਤੇ ਆ ਜਾਏਗਾ। ਇਹ ਵਾਲੀ ਹੈ ਜਿਹੜੀ ਸ਼ਰਟ ਆ ਜਾਏਗੀ, ਇਹ ਵਾਲੀ ਹੈ ਜਿਹੜੀ ਇਹ ਬਾਜੂ ਤੇ ਉੱਪਰ ਆਏਗਾ। ਇਹ ਵਾਲਾ ਫਰੰਟ ਆਏਗਾ, ਇਹ ਵਾਲਾ ਸੇਮ ਬੈਕ ਆਏਗਾ, ਸੇਮ ਇਦਾਂ ਹੀ ਸੇਮ ਬਾਜੂ ਤੇ ਆਊਗਾ। ਜਿਹੜੀ ਇਹਦੇ ਨਾਲ ਬਾਟਮ ਲੱਗੀ ਹੋਈ ਆ, ਉਹਦੇ ਵਿੱਚ ਨਿੱਕੇ ਨਿੱਕੇ ਡਾਟਸ ਦਿੱਤੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਇਦਾਂ ਨਿੱਕੇ ਨਿੱਕੇ ਨਾ ਇਸੇ ਕਲਰ ਦੇ ਸੇਮ ਡਾਟਸ ਦਿੱਤੇ ਹੋਏ ਆ, ਸੇਮ ਕਲਰ ਦੀ ਬਾਟਮ ਰਹੇਗੀ। ਦੁਪੱਟਾ ਜਿਹੜਾ ਉਹ ਇਹਦੇ ਨਾਲ ਚਲੂਨ ਦਾ ਰਹੇਗਾ। ਤੁਸੀਂ ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦੇ ਨਾਲ ਰੈਡੀ ਹੋਇਆ ਹੋਇਆ। ਇਹ ਵਾਲਾ ਦੇਖੋ, ਇਦਾਂ ਡਾਈ ਹੋਇਆ ਹੋਇਆ, ਇਦਾਂ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਇਹ ਦੁਪੱਟਾ ਇਹਦੇ ਨਾਲ ਚਲੂਨ ਦਾ। ਇਦਾਂ ਢਾਈ ਮੀਟਰ ਦੁਪੱਟਾ ਰਹੇਗਾ। ਪ੍ਰਾਈਸ ਆ ਜਿਹੜਾ ਉਹ ਅਠਾਰਾਂ ਸੌ ਰਹੇਗਾ। ਡਿਲੀਵਰੀ ਆ ਜਿਹੜੀ ਉਹ ਤੁਹਾਨੂੰ ਫ੍ਰੀ ਕਰਾ ਦਾਂਗੇ, ਡਿਲੀਵਰੀ ਆ ਜਿਹੜੀ ਉਹ ਫ੍ਰੀ ਰਹੇਗੀ। ਉਸ ਤੋਂ ਬਾਅਦ ਨੈਕਸਟ ਕਲਰ ਆ ਜਾਂਦਾ ਜਾਮਣੀ ਜਿਹਾ ਕਲਰ, ਆਹ ਵਾਲਾ ਦੇਖੋ, ਇਹਨਾਂ ਦੀ ਪ੍ਰਿੰਟਿੰਗ ਹੀ ਬਹੁਤ ਜ਼ਿਆਦਾ ਸੋਹਣੀ ਆ। ਇਹ ਵਾਲੀ ਫਰੰਟ ਆ ਜਾਏਗੀ, ਇਹ ਵਾਲਾ ਜਿਹੜਾ ਇਹ ਬਾਜੂ ਤੇ ਆ ਜਾਏਗਾ, ਇਹ ਵਾਲਾ ਬਾਜੂ ਤੇ ਆਏਗਾ, ਇਹ ਵਾਲੀ ਸੇਮ ਆ ਜਿਹੜੀ ਇਹ ਬੈਕ ਆਏਗੀ। ਬੈਕ ਫਰੰਟ ਦੋਨੋਂ ਸੇਮ ਰਹਿਣਗੇ। ਇਹਦੇ ਜਿੱਦਾਂ ਆਹ ਪ੍ਰਿੰਟਿੰਗ ਬਣੀ ਹੋਈ ਆ, ਉੱਦਾਂ ਹੀ ਸੇਮ ਇਹਦੀ ਬਾਟਮ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਸੇਮ ਕਲਰ ਦੀ ਹੀ ਇਹਦੇ ਨਾਲ ਬਾਟਮ ਰਹੇਗੀ। ਦੁਪੱਟਾ ਗਾ ਜਿਹੜਾ ਉਹ ਚਲੂਨ ਦਾ ਰਹੇਗਾ ਜੀ। ਦੁਪੱਟਾ ਗਾ ਜਿਹੜਾ ਉਹ ਇਦਾਂ ਚਲੂਨ ਦਾ ਰਹੇਗਾ। ਸੇਮ ਪ੍ਰਿੰਟਿੰਗ ਆਏਗੀ ਜਿਹੜੀ ਸ਼ਰਟ ਦੇ ਵਿੱਚ ਆਏਗੀ। ਦੇਖੋ ਕਿੰਨੇ ਸੋਹਣੇ ਫਲਾਵਰ ਬਣੇ ਹੋਏ, ਇੰਨੀ ਸੋਹਣੀ ਇਹਨਾਂ ਦੀ ਪੇਂਟਿੰਗ ਕੀਤੀ ਹੋਈ ਆ ਨਾ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਆ। ਇਹ ਵਾਲਾ ਇਹਦੇ ਨਾਲ ਦੁਪੱਟਾ ਰਹੇਗਾ। ਇੱਕ ਉਸ ਕਾਰਨਰ ਤੇ ਫੁੱਲ ਆਏਗਾ, ਇਸ ਇੱਕ ਉਸ ਕਾਰਨਰ ਤੇ, ਐਦਾਂ ਫੋਰ ਸਾਈਡ ਪੱਟੀ ਜਿਹੀ ਬਣੀ ਹੋਈ ਆ। ਜਿਹੜਾ ਇਹਨਾਂ ਇਹ ਦੁਪੱਟਾ ਹੈਗਾ ਜਿਹੜਾ ਇਹ ਚਲੂਨ ਦਾ ਰਹੇਗਾ, ਢਾਈ ਮੀਟਰ ਇਹਨਾਂ ਦਾ ਦੁਪੱਟਾ ਰਹੇਗਾ। ਪ੍ਰਾਈਸ ਜਿਹੜਾ ਉਹ ਅਠਾਰਾਂ ਸੌ ਰਹੇਗਾ ਵਿਦ ਦੁਪੱਟਾ। ਡਿਲੀਵਰੀ ਹੈ ਜਿਹੜੀ ਉਹ ਆਪਾਂ ਫ੍ਰੀ ਕਰਾ ਦਾਂਗੇ। ਜੋ ਵੀ ਭੈਣ ਭਰਾ ਨੂੰ ਕੋਈ ਵੀ ਸੂਟ ਪਸੰਦ ਹੈਗਾ ਭੈਣਾਂ ਨੂੰ, ਉਹ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਮੈਸੇਜ ਹੈ ਜਿਹੜਾ ਉਹ ਕਰ ਸਕਦੇ ਹੋ। ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।